ਅੱਜ ਜਲੰਧਰ ਦੇ ਫੋਕਲ ਪੁਆਇੰਟ ਨੇੜੇ ਸਬਜ਼ੀ ਵੇਚਣ ਆਏ ਕਿਸਾਨ ਜ਼ਿਮੀਂਦਾਰ ਦੇ ਨਾਲ ਪ੍ਰਵਾਸੀਆਂ ਦੀ ਤਕਰਾਰ ਹੋ ਗਈ ਅਤੇ ਜਿਸ ਤੋਂ ਬਾਅਦ ਸਿੱਖ ਤਾਲਮੇਲ ਕਮੇਟੀ, ਕਿਸਾਨ ਜਥੇਬੰਦੀਆਂ ਅਤੇ Aam Aadmi Party ਦੇ ਉੱਤਰੀ ਇੰਚਾਰਜ ਮੌਕੇ ਤੇ ਪਹੁੰਚੇ। ਪੁਲਿਸ ਪ੍ਰਸ਼ਾਸਨ ਨੇ ਵੀ ਮੌਕੇ ਤੇ ਪਹੁੰਚ ਕੇ ਦੋਵਾਂ ਧਿਰਾਂ ਨੂੰ ਸਮਝਾ ਕੇ ਮਾਮਲਾ ਸੁਲਝਾ ਦਿੱਤਾ। ਜਲੰਧਰ ਉੱਤਰੀ Aam Aadmi Party ਦੇ ਇੰਚਾਰਜ ਦਿਨੇਸ਼ ਨੇ ਮੌਕੇ ਤੇ ਪਹੁੰਚ ਕੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਿੱਖ ਤਾਲਮੇਲ ਕਮੇਟੀ ਅਤੇ ਕਿਸਾਨ ਜਥੇਬੰਦੀ ਦੇ ਲੋਕ ਉੱਥੇ ਪਹੁੰਚ ਗਏ ਹਨ, ਕਿਉਂਕਿ ਕਿਸਾਨਾਂ ਨੂੰ ਇੱਥੇ ਸਬਜ਼ੀਆਂ ਵੇਚਣ ਤੋਂ ਰੋਕਿਆ ਜਾ ਰਿਹਾ ਹੈ, ਜੋ ਕਿ ਗਲਤ ਹੈ, ਕਿਉਂਕਿ ਇਹ ਮੰਡੀ ਹਰ ਕਿਸੇ ਦੇ ਲਈ ਹੈ, ਭਾਵੇਂ ਉਹ ਪੰਜਾਬੀ ਹੋਵੇ, ਪ੍ਰਵਾਸੀ ਹੋਵੇ ਜਾਂ ਕੋਈ ਵੀ ਹੋਵੇ, ਉਸ ਨੂੰ ਇੱਥੇ ਸਬਜ਼ੀ ਵੇਚਣ ਦੀ ਇਜਾਜ਼ਤ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਸਿੱਖ ਤਾਲਮੇਲ ਕਮੇਟੀ ਅਤੇ ਕਿਸਾਨ ਜਥੇਬੰਦੀਆਂ ਨੇ ਮਿਲ ਕੇ ਇਸ ਮਾਮਲੇ ਨੂੰ ਸੁਲਝਾਇਆ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਭਾਈ ਸੰਤੇਜ ਸਿੰਘ ਭਾਜੀ।
ਤਾਂ ਇਹ ਸਾਰਾ ਮਾਮਲਾ ਕੀ ਹੈ, ਇਹਦੇ ਬਾਰੇ ਦੱਸ ਦਿਓ।
ਭਾਜੀ ਮੈਂ ਨਾ 10-15 ਦਿਨ ਤੋਂ ਟਰਾਲੀ ਇੱਥੇ ਮੰਡੀ ਲਾ ਰਿਹਾ ਹੈਗਾ ਵੀ ਮੰਡੀ 'ਚੋਂ ਰੇਟ ਮੈਨੂੰ ਘੱਟ ਮਿਲ ਰਿਹਾ ਸੀ ਹਦਵਾਣਿਆਂ ਦਾ। ਚਲੋ ਮੈਂ ਸੋਚਿਆ ਵੀ ਚਲੋ ਆਪ ਵੇਚ ਕੇ ਦੇਖ ਲੈਂਦੇ ਹਾਂ, ਸਾਰੇ ਵੇਚਦੇ ਹੀ ਆ। ਤੇ ਮੈਨੂੰ ਭਾਜੀ ਬਹੁਤ ਬੈਨੀਫਿਟ ਹੋਇਆ ਮੰਡੀ ਨਾਲੋਂ ਬਹੁਤ ਜ਼ਿਆਦਾ। ਉੱਥੇ 3 ਰੁਪਏ ਕਿਲੋ ਹਦਵਾਣਾ ਵਿਕਦਾ ਸੀ, ਇੱਥੇ ਭਾਈ 8-10 ਰੁਪਏ ਕਿਲੋ ਮੇਰਾ ਵਿਕਣ ਲੱਗ ਪਿਆ। ਤੇ ਇਹ ਮੰਡੀ ਵਾਲੇ ਭਾਜੀ ਸਾਰੇ ਭਈਏ ਆ, ਪਰਦੇਸੀ ਬੰਦੇ ਆ, ਜੱਟ ਜ਼ਿਮੀਂਦਾਰ ਕੋਈ ਭਰਾ ਨਹੀਂ, ਜੱਟ ਜ਼ਿਮੀਂਦਾਰ ਕੀ ਕੋਈ ਬਾਹਮਣ ਭਰਾ ਕੋਈ ਵੀ ਨਹੀਂ ਸੀਗਾ। ਤੇ ਇਹ ਭਾਜੀ ਗੁੰਡਾਗਰਦੀ ਕਰਦੇ ਵੀ ਕਹਿੰਦੇ ਟਰਾਲੀ ਲੈ ਜਾ ਜਾਂ ਇੱਥੇ ਦਿਖਣੀ ਨਹੀਂ ਚਾਹੀਦੀ, ਚੁਕਾ ਦਿਆਂਗੇ, ਫੂਕ ਦਿਆਂਗੇ, ਇੱਦਾਂ ਦੀਆਂ ਗੱਲਾਂ ਕਰਕੇ ਤੰਗ ਪਰੇਸ਼ਾਨ ਕੀਤਾ ਜੀ। ਤੇ ਇਸ ਕਰਕੇ ਭਾਜੀ ਇਹ ਸਟੈਪ ਚੱਕਣਾ ਪਿਆ ਵੀ ਆਪਣੇ ਜਥੇਦਾਰ ਭਰਾਵਾਂ ਨੂੰ, ਜਿਹੜੇ ਕਮੇਟੀ ਵਾਲੇ ਆ, ਸਾਰਿਆਂ ਨੂੰ ਭਾਜੀ ਸੱਦਿਆ, ਉਹਨਾਂ ਨਾਲ ਸਲਾਹ ਕੀਤੀ ਤੇ ਉਹਨਾਂ ਕਰਕੇ ਇਹ ਮਸਲਾ ਭਾਜੀ ਹੱਲ ਹੋਇਆ। ਹੁਣ ਮੈਂ ਇਹੀ ਭਾਜੀ ਕਹਿੰਦਾ ਵੀ ਸਾਰੇ ਕਿਸਾਨ ਭਰਾ ਟੈਨਸ਼ਨ ਨਾ ਲੈਣ, ਜਿੱਥੇ ਮਰਜ਼ੀ ਆਪਣੀ ਸਬਜ਼ੀ ਵੇਚਣ, ਟੌਰ ਨਾ ਵੇਚਣ। ਜੇ ਕੋਈ ਲੋੜ ਆ ਤਾਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਉਹਨਾਂ ਨਾਲ ਭਾਜੀ।
ਹੁਣ ਇੱਥੇ ਜਿਹੜੀ ਗੱਲ ਹੋਈ ਤੁਹਾਡਾ ਮਤਲਬ ਕਿ ਕੋਈ ਵੀ ਲੜਾਈ ਝਗੜਾ ਵੀ ਹੋਇਆ ਸੀ ਕੱਲ੍ਹ, ਹੁਣ ਜਿਹੜੇ ਕਿਸਾਨ ਜਥੇਬੰਦੀਆਂ ਆਈਆਂ, ਸਿੱਖ ਤਾਲਮੇਲ ਕਮੇਟੀ ਆਈ ਆ, ਤੇ ਕੀ ਫੈਸਲਾ ਲਿੱਤਾ ਗਿਆ ਹੁਣ?
ਭਾਜੀ ਉਹ ਬੰਦੇ ਦੌੜ ਗਏ ਆ, ਉਹ ਬੰਦੇ ਦੌੜ ਗਏ ਆ, ਉਹਨਾਂ ਨੂੰ ਹੁਣ ਆਇਡੈਂਟੀਫਾਈ ਕਹਿੰਦੇ ਕਰਦੇ ਆ ਅਸੀਂ, ਤੇ ਪੁਲਿਸ ਜਿੱਦਾਂ ਵੀ ਕਾਰਵਾਈ ਕਰੂਗੀ ਉਹ ਉਹਨਾਂ 'ਤੇ ਡਿਪੈਂਡ ਆ ਭਾਜੀ। ਉਹ ਬੰਦੇ ਹੈ ਨਹੀਂ
ਇਹ ਘਟਨਾ ਦੇ ਵਿੱਚ ਤੁਹਾਡੇ ਨਾਲ ਹੱਥੋਂ ਪਾਈ ਵੀ ਹੋਈ ਸੀ?
ਭਾਜੀ। ਹੱਥੋਂ ਪਾਈ ਤੁਸੀਂ ਲਾਈਵ 'ਚ ਦੇਖਿਆ ਹੋਣਾ ਮੇਰੇ ਹਿਸਾਬ ਨਾਲ, ਉਹ ਥੋੜ੍ਹਾ ਹੋਏ ਸੀਗੇ ਭਾਜੀ ਗਰਮ, ਉਹ ਮਤਲਬ ਲਾਈਵ 'ਚ ਹੀ ਕਹੀ ਜਾਂਦੇ ਵੀ ਰੇਹੜੀਆਂ ਸਾਡੇ ਅੱਡੇ ਮੂਹਰੇ ਲਾਉਣੀਆਂ, ਜਾ ਕੇ ਟਰਾਲੀ ਉੱਧਰ ਲਾਓ। ਮਾੜੀ ਹੋਈ ਵੀ ਮੁੰਡੇ ਸਾਡੇ ਤੇ ਮੁੰਡਾ ਜਦੋਂ ਨਾ ਇੱਥੇ ਇੰਟਰਵਿਊ ਲੈਣ ਡਿਆ ਭਾਜੀ, ਉਹ ਲੈ
ਨਹੀਂ, ਕੋਈ ਕਾਰਨ ਵੀ ਦੱਸਿਆ ਉਹਨਾਂ ਨੇ ਕਿ ਇੱਥੇ ਤੁਸੀਂ ਆਪਣੀ ਟਰਾਲੀ ਨਹੀਂ ਲਾ ਸਕਦੇ?
ਭਾਜੀ ਕਾਰਨ ਕਾਹਦੇ ਲੜਦਾ, ਬਿਨਾਂ ਮਤਲਬ ਬੰਦਾ ਕੋਈ ਲੜਦਾ ਕਿਉਂ? ਇਹ ਭਾਜੀ ਰੇਟ ਘੱਟ ਹੈ, ਇੱਕ ਇਹ ਜੈਲਸ ਕਰਦੇ ਆ ਭਾਜੀ ਸਾਡੇ ਕੋਲ ਵੀ ਅਸੀਂ ਕਾਹਦੇ ਇੱਥੇ ਆ ਕੇ ਕੰਮ ਕਰਦੇ ਆ।
ਨਹੀਂ, ਤੇ ਇਹ ਸਾਰੀ ਜਿਹੜੀ ਮੰਡੀ ਲੱਗੀ ਹੈ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਸਾਰੀ ਹੈ? ਇਹਦੇ ਵਿੱਚ ਕੋਈ ਵੀ ਲਗਾ ਸਕਦਾ ਫਿਰ?
ਭਾਜੀ ਭਾਜੀ ਮੈਂ 15 ਦਿਨ ਤੋਂ ਆਇਆ, ਮੇਰੇ ਕੋਲ ਕੋਈ ਨਹੀਂ ਆਇਆ ਵੀ ਆਹ ਕਿਰਾਇਆ ਮਹੀਨੇ ਦਾ, ਤੇ ਇਹ ਕਹਿੰਦੇ ਆ ਵੀ ਅਸੀਂ 50 ਰੁਪਏ ਜਾਂ 100 ਰੁਪਏ ਦਿੰਦੇ ਆ। ਮੈਂ ਕੀ ਪਤਾ ਦਿੰਦੇ ਆ ਕਿ ਨਹੀਂ ਭਾਜੀ, ਉਹ ਵੀ ਮਹੀਨੇ ਦਾ।
ਹਾਂਜੀ ਸਰ, ਅੱਜ ਜਿਹੜਾ ਮੰਡੀ ਆਇਆ ਉਹਦੇ ਬਾਰੇ ਦੱਸ ਦਿਓ।
ਪਹਿਲਾਂ ਤਾਂ ਮੈਂ ਆਪ ਜੀ ਦੇ ਸਾਰੇ ਵਿਊਅਰਸ ਨੂੰ ਜਿਹੜਾ ਹੈ ਉਹ ਆਪਣੇ ਵੱਲੋਂ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਜਿਹੜਾ ਜਲੰਧਰ ਦੇ ਵਿੱਚ ਜਿਹੜਾ ਫੋਕਲ ਪੁਆਇੰਟ ਮੰਡੀ ਦੇ ਕੋਲ ਜਿਹੜਾ ਅੱਜ ਮਸਲਾ ਬਣਿਆ ਹੈ, ਇਸ ਮਸਲੇ ਨੂੰ ਜਾਂ ਇੱਦਾਂ ਦੇ ਹੋਰ ਮਸਲਿਆਂ ਨੂੰ Punjab ਦੇ ਵਿੱਚ ਜਿਹੜਾ ਰੋਕ ਜਾਂ ਠੱਲ ਪਾਉਣ ਦੇ ਲਈ ਜਾਂ ਜਿਹੜਾ ਪੰਜਾਬੀਅਤ ਦਾ ਤੇ ਜਾਂ ਪੰਜਾਬੀਆਂ ਦਾ ਘਾਣ ਜਾਂ ਨੁਕਸਾਨ ਕਰਨ ਦੇ ਲਈ ਜਿਹੜੀਆਂ ਵੀ ਰਣਨੀਤੀਆਂ ਇਹ ਸਰਕਾਰਾਂ ਨੇ ਆਪਣੇ ਵੋਟ ਬੈਂਕ ਨੂੰ ਵਧਾਉਣ ਦੇ ਚੱਕਰ 'ਚ ਉਹ ਕੀਤੀਆਂ ਪਈਆਂ ਨੇ, ਉਹਨਾਂ ਦੇ ਹੀ ਅੱਜ ਰਿਜ਼ਲਟ ਨੇ ਕਿ ਅੱਜ ਵੇਖੋ ਪ੍ਰਵਾਸੀ ਜਿਹੜੇ ਕਿ ਆ ਕੇ ਇੱਥੇ ਰੋਟੀ ਰੋਜੀ ਕਮਾਉਣ ਦੇ ਮਾਧਿਅਮ ਲਈ ਆਏ ਨੇ, ਉਹ ਅੱਜ ਇੱਥੇ ਮੂਲ ਨਿਵਾਸੀਆਂ ਦੇ ਗਲ ਪੈਣ ਤੱਕ ਜਿਹੜਾ ਜਾ ਰਹੇ ਨੇ। ਹੁਣ ਜੇ ਇਹਨਾਂ ਨੂੰ ਰੋਕ ਲਾਣੀ ਹੈ ਜਾਂ ਕਰਨੀ ਹੈ ਤਾਂ ਉਹ ਕੱਲੀ ਦੇਖੋ, ਅੱਜ Punjab ਦੀ ਗੱਲ ਕਰ ਰਹੇ ਹਾਂ, ਐਦਾਂ ਹੀ ਹਿਮਾਚਲ 'ਚ, J&K 'ਚ, ਹੋਰ ਕਈ ਸਟੇਟਾਂ ਦੇ ਵਿੱਚ ਜਿੰਨੇ ਵੀ ਜਿਹੜੇ ਆਊਟਸਾਈਡਰ ਨੇ, ਉਹਨਾਂ ਨੂੰ ਕਿਸੇ ਨੂੰ ਕੋਈ ਅਖਤਿਆਰ ਨਹੀਂ ਕਿ ਉੱਥੇ ਜਾ ਕੇ ਆਪਣਾ ਮਕਾਨ ਜਾਂ ਘਰ ਜਾਂ ਕੋਈ ਆਪਣਾ ਬਿਜ਼ਨਸ ਦਾ ਅਦਾਰਾ ਬਣਾਉਣ ਜਾਂ ਲੈਣ। ਇਹ Punjab ਦੇ ਵਿੱਚ ਕਿਉਂ ਨਹੀਂ ਇਹ ਸਰਕਾਰ ਇਸ ਗੱਲ ਨੂੰ ਲਾਗੂ ਕਰਦੀ ਵੀ ਇੱਥੇ ਜੋ ਵੀ ਜਿਹੜਾ ਹੋਏਗਾ ਉਹ ਪੰਜਾਬੀ ਜਾਂ ਪੰਜਾਬੀਅਤ ਦੇ ਲਈ ਜਿਹੜਾ ਉਹ ਕੀਤਾ ਜਾਏਗਾ? ਸੋ ਅਸੀਂ ਇਹਨਾਂ ਪੋਲੀਟੀਕਲ ਪਾਰਟੀਆਂ ਨੂੰ, ਮੈਂ ਇਕੱਲੀ ਸਰਕਾਰ ਨੂੰ ਤਾਂ ਦੋਸ਼ ਨਹੀਂ ਦੇ ਰਿਹਾ ਕਿਉਂਕਿ ਇਹ ਜੁਮਾ ਜੁਮਾ ਅਜੇ ਹੁਣੇ ਸਾਲ ਹੋਇਆ ਹੁਣ ਆਏ ਨੇ। ਇਸ ਤੋਂ ਪਹਿਲਾਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਹੋਰ ਜਿਹੜੀਆਂ ਸਾਡੀਆਂ ਹੁਕਮਰਾਨ ਰਹੀਆਂ, ਉਹਨਾਂ ਨੇ ਵੀ ਇਹਨਾਂ ਚੀਜ਼ਾਂ ਉੱਤੇ ਕੋਈ ਧਿਆਨ ਨਹੀਂ ਦਿੱਤਾ, ਕੋਈ ਇਹਨਾਂ ਤੇ ਕੰਮ ਨਹੀਂ ਕੀਤਾ। ਅਸੀਂ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਸਿਰਫ ਲਾਲਚ ਦੇ, ਆਪਣੇ ਵੋਟ ਬੈਂਕ ਦੇ ਲਾਲਚ ਨੂੰ ਵੇਖਦਿਆਂ ਹੋਇਆਂ ਤੁਸੀਂ Punjab ਦਾ, ਪੰਜਾਬੀਅਤ ਦਾ ਔਰ ਪੰਜਾਬੀਆਂ ਦਾ ਘਾਣ ਹੋਣੋਂ ਰੋਕੋ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਖੜੋ। ਸਾਡੇ ਵਰਗੀਆਂ NGO, ਅੱਜ ਸਿੱਖ ਤਾਲਮੇਲ ਕਮੇਟੀ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਅੱਜ ਸਾਰੀਆਂ ਇਕੱਠੇ ਹੋ ਕੇ ਤੇ ਆ ਕੇ ਆਪਾਂ ਇਸ ਗੱਲ ਦੇ ਉੱਤੇ ਖੜਦੇ ਪਏ ਹਾਂ। ਅੱਜ ਮੰਨ ਲਓ ਇਹੀ ਚੀਜ਼ ਥੋੜ੍ਹੇ ਟਾਈਮ ਪਹਿਲਾਂ ਇਹ ਮੰਡੀ ਜਿਹੜੀ ਇਹ ਅੱਗੇ ਸੀ, ਉਦੋਂ ਸਾਰੇ ਟਰਾਂਸਪੋਰਟ ਵੀਰ ਜਿੰਨੇ ਸਾਡੇ ਇੱਥੇ ਸੀਗੇ ਉਹਨਾਂ ਸਾਰਿਆਂ ਨੂੰ ਪ੍ਰੋਬਲਮ ਸੀ। ਉਹਨਾਂ ਦਾ ਹੱਲ ਕੱਢਦਿਆਂ ਹੋਇਆਂ ਉੱਥੋਂ ਚੱਕ ਕੇ ਇੱਥੇ ਕਰਤੇ, ਇੱਥੇ ਕਰਨ ਤੋਂ ਬਾਅਦ ਇਹਨਾਂ ਨੇ ਰੂਪ ਹੀ ਹੋਰ ਅਖਤਿਆਰ ਕਰ ਲਿਆ। ਇਸ ਦੇ ਲਈ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸਰਕਾਰਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਆਪਾਂ ਇਹਨਾਂ ਚੀਜ਼ਾਂ ਉੱਤੇ ਆਪਾਂ ਵੋਟ ਬੈਂਕ ਨੂੰ ਇਕੱਲਾ ਨਾ ਵੇਖੀਏ, ਆਪਣੇ Punjab ਨੂੰ ਵੀ ਵੇਖੀਏ, ਪੰਜਾਬੀਅਤ ਨੂੰ ਵੇਖੀਏ, ਇੱਥੇ ਪੰਜਾਬੀ ਖੁਸ਼ਹਾਲ ਹੋ ਕੇ ਜੀ ਸਕੇ। ਇੱਥੇ ਰੋਜ਼ ਤੁਸੀਂ ਵੇਖੋ ਸੁਸਾਈਡ ਦੇ ਕੰਮ, ਜਿਹੜੇ ਕੋਈ ਕਰਜ਼ਿਆਂ ਤੋਂ ਤੰਗ, ਜਿਹੜੇ ਕੋਈ ਜ਼ਮੀਨ ਦਾ ਆਪਣੇ ਕੇਸਾਂ ਤੋਂ ਤੰਗ, ਕੋਈ ਹਰ ਰੋਜ਼ 2, 4, 5, 10 ਬੰਦੇ ਜਿਹੜੇ ਸੁਸਾਈਡ ਕਰ ਰਹੇ ਨੇ, ਉਹਨਾਂ ਉੱਤੇ ਰੋਕ ਲੱਗਣੀ ਚਾਹੀਦੀ। ਰੋਕ ਲੱਗੇਗੀ ਤਾਂ ਜਦੋਂ ਇਹ ਪੋਲੀਟੀਕਲ ਪਾਰਟੀਆਂ Punjab ਦੇ ਲਈ, ਪੰਜਾਬੀ ਦੇ ਲਈ ਔਰ ਪੰਜਾਬੀਅਤ ਦੇ ਲਈ ਕੰਮ ਕਰਨਗੀਆਂ। ਇੰਨਾ ਕਹਿੰਦਾ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜਿਹੜਾ ਅੱਜ ਮੰਡੀ ਦਾ ਮਸਲਾ ਇਹਦੇ ਬਾਰੇ ਦੱਸੋ।
ਹਾਂ, ਮੇਰੇ ਧਿਆਨ 'ਚ ਆਪਣਾ ਸਿੱਖ ਤਾਲਮੇਲ ਕਮੇਟੀ ਅਤੇ ਕਿਸਾਨ ਜਥੇਬੰਦੀਆਂ ਇੱਥੇ ਆਈਆਂ ਸੀ। ਕੋਈ ਮਸਲਾ ਸੀਗਾ ਵੀ ਕੋਈ ਕਿਸਾਨ ਜਿਹੜਾ ਇੱਥੇ ਆਪਣੀਆਂ ਸਬਜ਼ੀਆਂ ਵੇਚਣ ਆਇਆ ਸੀ ਅਤੇ ਉਹਨੂੰ ਰੋਕਿਆ ਗਿਆ, ਜਦ ਕਿ ਇਹ ਗੱਲ ਬਿਲਕੁਲ ਗਲਤ ਹੈ। ਇਹ ਮੰਡੀ ਇਹ ਸਾਰਿਆਂ ਵਾਸਤੇ ਵੀ, ਕੋਈ ਵੀ ਆਵੇ, ਭਾਵੇਂ ਪੰਜਾਬੀ ਹੈ ਭਾਵੇਂ ਪ੍ਰਵਾਸੀ ਹੈ, ਜਿਹਨੇ ਮਿਹਨਤ ਕਰਨੀ ਆਪਣਾ ਕੰਮ ਕਰੇ। ਇੱਦਾਂ ਦਾ ਧਿਆਨ 'ਚ ਆਈ ਸੀ ਗੱਲ। ਫਿਰ ਆ ਕੇ ਸਾਰਾ ਸਿੱਖ ਤਾਲਮੇਲ ਕਮੇਟੀ ਅਤੇ ਕਿਸਾਨ ਜਿਹੜੇ ਜਥੇਬੰਦੀਆਂ ਸੀ ਉਹਨਾਂ ਨਾਲ ਮਿਲ ਕੇ ਸਾਰਾ ਮਸਲਾ ਜਿਹੜਾ ਹੱਲ ਕਰਾ ਦਿੱਤਾ ਗਿਆ ਅਤੇ ਹੁਣ ਸਾਰੇ ਆਪਣੇ ਵਧੀਆ ਤਰੀਕੇ ਨਾਲ ਸ਼ਾਂਤੀ ਨਾਲ ਆਪਣਾ ਕੰਮ ਕਾਰ ਕਰ ਰਹੇ।
ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਪ੍ਰਦੀਪ ਸਿੰਘ ਨੇ ਦੱਸਿਆ ਕਿ ਮੰਡੀ ਦੇ ਵਿੱਚ ਸਬਜ਼ੀ ਵੇਚਣ ਨੂੰ ਲੈ ਕੇ ਕਿਸਾਨ ਅਤੇ ਪ੍ਰਵਾਸੀਆਂ ਦੇ ਵਿੱਚ ਬਹਿਸ ਹੋ ਗਈ ਸੀ ਅਤੇ ਜਿਸ ਨੂੰ ਬੈਠ ਕੇ ਹੁਣ ਨਿਪਟਾ ਲਿਆ ਗਿਆ ਹੈ।
ਹਾਂਜੀ ਸਰ, ਇੱਕ 2 ਦਿਨ ਦਾ ਮੰਡੀ ਦਾ ਮਸਲਾ ਚੱਲਦਾ ਪਿਆ, ਉਹਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਜੀ। ਮੰਡੀ ਦਾ ਮਸਲਾ ਇਹ ਆ, ਜਿਹੜੇ ਉੱਥੇ ਹੈਗੇ ਆ ਪ੍ਰਵਾਸੀ ਹੈਗੇ ਆ, ਉਹਨਾਂ ਨੇ ਆਪਣੀਆਂ ਰੇਹੜੀਆਂ ਲਗਾਈਆਂ ਹੋਈਆਂ। ਜਿਹੜੇ ਜ਼ਿਮੀਂਦਾਰ ਆ ਕੋਈ ਆਏ ਸੀ, ਉਹਨਾਂ ਦਾ ਪ੍ਰਵਾਸੀਆਂ ਦੇ ਨਾਲ ਇਸ ਗੱਲ ਤੋਂ ਮਨ ਮੁਟਾਵ ਹੋ ਗਿਆ ਵੀ ਤੁਸੀਂ ਇੱਥੇ ਕਿੱਦਾਂ ਲਾਉਣੀ ਆ ਜਾਂ ਅੱਗੇ ਕਿੱਥੇ ਲਾਉਣੀ ਆ। ਮਾਮੂਲੀ ਇਹਨਾਂ ਦਾ ਝਗੜਾ ਸੀ, ਦੋਨਾਂ ਪਾਰਟੀਆਂ ਦਾ ਆਪਸ 'ਚ ਬਹਿ ਕੇ ਹੋ ਗਈ ਆ, ਗੱਲਬਾਤ ਹੋ ਗਈ ਆ ਅਤੇ ਬਿਲਕੁਲ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਹੀਂ, ਬਿਲਕੁਲ ਠੀਕ ਠਾਕ ਸ਼ਾਂਤੀ ਨਾਲ ਮਸਲਾ ਹੱਲ ਹੋ ਗਿਆ।
SMZ news ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।